ਜੀ ਪਾਸਟਰ ਜੀ, ਅੱਜ ਪਾਲਕੀ ਸਾਹਿਬ ਕੱਢੀ ਜਾ ਰਹੀ ਆ ਪਿੰਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਸੰਬੰਧ ਵਿੱਚ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇਹ ਪਿੰਡ ਦਾ ਜਿਹੜਾ ਸਾਡਾ ਪਿੰਡ ਕੋਟਲੀ ਸਾਹਪੁਰ ਵਾ, ਮੇਰਾ ਨਾਮ ਮਨੋਹਰ ਮਸੀਹ ਆ। ਬਾਕੀ ਜਿੰਨੇ ਵੀ ਸਾਡੇ ਇਸ ਨਗਰ ਦੇ ਸਾਰੇ ਭੈਣ ਭਰਾ ਵਾ, ਕੋਈ ਇਹਦੇ ਵਿੱਚ ਨਹੀਂ ਜਾਂ ਬਰਾਦਰੀ ਦਾ ਕੋਈ ਚੱਕਰ ਨਹੀਂ ਹੁੰਦਾ, ਬੜੀ ਸਾਰੇ ਸਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਆ। ਪ੍ਰਭੂ ਇਹਨਾਂ ਨੂੰ ਬਰਕਤ ਦੇਵੇ, ਆਸੀਸ ਦੇਵੇ, ਕਿਉਂਕਿ ਜਿੰਨੀ ਵਾਰੀ ਵੀ ਅਸੀਂ ਇਸ ਨਗਰ ਵਿੱਚ ਪਾਲਕੀ ਕੱਢਦੇ ਆ, ਬੜਾ ਸਤਿਕਾਰ ਮਾਣਯੋਗ ਮਿਲਦਾ। ਅਸੀਂ ਸਾਰੇ ਇਸ ਨਗਰ ਨੂੰ, ਨਗਰ ਵਾਸੀਆਂ ਨੂੰ ਔਰ ਸਾਰੇ ਸ੍ਰਿਸ਼ਟੀ ਵਿੱਚ ਪ੍ਰਭੂ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਆ। ਪ੍ਰਭੂ ਸਭ ਨੂੰ ਬਰਕਤ ਦੇਵੇ, ਆਸੀਸ ਦੇਵੇ। ਤਾਂ ਅਸੀਂ ਆਉਣ ਵਾਲੇ ਸਮੇਂ 'ਚ ਫਿਰ ਬੇਨਤੀ ਕਰਨੇ ਹੋ ਪ੍ਰਭੂ ਗਾੜੀ, ਪ੍ਰਭੂ ਇਸ ਨਗਰ ਦਾ ਸਾਡਾ ਪਿਆਰ ਬਣਾ ਕੇ ਰੱਖੀ, ਜਿੰਨਾ ਚਿਰ ਵੀ ਧਰਤੀ ਤੇ ਸਾਨੂੰ ਜੀਂਦੇ ਰੱਖਣਾ। ਪ੍ਰਭੂ ਦਾ ਇਹੀ ਸੰਦੇਸ਼ ਵਾ, ਇੱਕ ਪਿਆਰ ਮੁਹੱਬਤ ਵਿੱਚ ਲੱਗੇ ਰਹਿਣਾ ਤੇ ਪਿਆਰ ਮੁਹੱਬਤ ਹੀ ਧਰਤੀ ਤੇ ਅਸੀਂ ਵੰਡਣ ਆਏ ਆ। ਬਾਕੀ ਧਰਤੀ ਤੇ ਨਾ ਕੁਝ ਕਰਨਾ ਤੇ ਨਾ ਕੁਝ ਲੈ ਕੇ ਜਾਣਾ। ਪ੍ਰਭੂ ਯਿਸੂ ਮਸੀਹ ਦਾ
ਦੇਖਿਆ ਪਿੰਡ ਵਾਲੇ ਲੋਕਾਂ ਦਾ ਕਾਫੀ ਉਤਸ਼ਾਹ ਹੀ, ਲੋਕੀ ਸ਼ਾਨ ਸ਼ਾਨਦਾਰ ਸਵਾਗਤ ਕਰ ਰਹੇ ਆ ਥਾਂ ਥਾਂ ਤੇ, ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਬਸ ਇਹੀ ਕਹਿੰਦੇ ਵੀ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨੇ ਆ। ਹਰ ਵਾਰੀ ਅੱਗੇ ਵੀ ਕਿਹਾ ਵੀ ਹਰ ਵਾਰੀ ਬੜਾ ਮਾਣ ਸਤਿਕਾਰ ਮਿਲਦਾ ਵਾ। ਜਦੋਂ ਅਸੀਂ ਚਰਚ ਬਣਾਇਆ ਉਦੋਂ ਵੀ ਬੜਾ ਮਿਲਿਆ। ਜਿੰਨੇ ਵੀ ਸਾਡੇ ਸਿੱਖ ਭਰਾ, ਕੋਈ ਵੀ ਬਰਾਦਰੀ ਆ, ਇਸ ਨਗਰ ਪਿੰਡ ਕੋਟਲੀ ਸਾਹਪੁਰ ਵਿੱਚ ਅਸੀਂ ਬੜੀ ਵਾਰ ਸਭ ਨੂੰ ਕਿਹਾ ਦਾ ਵਾ, ਬੜੀਆਂ ਥਾਵਾਂ ਤੇ ਅਸੀਂ ਗਵਾਹੀਆਂ ਦਿੰਦੇ ਜਾ ਕੇ, ਜਿੱਥੇ ਵੀ ਬੰਦਗੀਆਂ, ਹੁਸ਼ਿਆਰਪੁਰ ਇੱਕ ਦਿਨ ਗਏ, ਉੱਥੇ ਵੀ ਜਾ ਕੇ ਆਪਾਂ ਇਹੋ ਗੱਲ ਕਹਿੰਦੇ ਆ ਵੀ ਸਾਡੇ ਨਗਰ ਪਿੰਡ ਕੋਟਲੀ ਸਾਹਪੁਰ ਗੁਰਦਾਸਪੁਰ 'ਚ ਜੇ ਜਿੰਦੀ ਜਾਗਦੀ ਮਿਸਾਲ ਵੇਖਣੀ ਵੀ ਰੱਬ ਕਿੱਥੇ ਆ, ਪਿੰਡ ਕੋਟਲੀ ਸਾਹਪੁਰ ਵਿੱਚ ਵੱਸਦਾ। ਬਸ ਮੈਸੇਜ ਇਹ ਦੇਣਾ ਚਾਹੁੰਦੇ ਆ, ਹੋਰ ਵੀ ਨਗਰ ਜਿਹੜੇ ਸਾਡੀ ਇਹ ਵੀਡੀਓ ਨੂੰ ਵੇਖਣ, ਉਹਨਾਂ ਨੂੰ ਮੈਸੇਜ ਇਹ ਆ ਵੀ ਜਿਸ ਤਰ੍ਹਾਂ ਪਿੰਡ ਕੋਟਲੀ ਸਾਹਪੁਰ ਗੁਰਦਾਸਪੁਰ ਦੇ ਲਾਗੇ ਆ, ਸੱਤ ਕਿਲੋਮੀਟਰ ਡੇਰੇ ਰੋਡ ਤੇ ਆ, ਜਿਸ ਤਰ੍ਹਾਂ ਉੱਥੇ ਪਿੰਡ 'ਚ ਰੱਬ ਵੱਸਦਾ ਵਾ, ਉਹ ਵੀ ਸਾਰੇ ਸੇਵਾ ਕਰਨ ਇਸੇ ਤਰੀਕੇ ਦੇ ਨਾਲ, ਉਸ ਪਰਮੇਸ਼ਰ ਦਾ ਨਾਮ ਫਿਰ ਵੱਧਦਾ ਵਾ ਤੇ ਸਾਰਿਆਂ ਦਾ ਪਿਆਰ ਮੁਹੱਬਤ ਬਣਿਆ ਰਹਿੰਦਾ।
ਮੈਸੇਜ ਕੀ ਦੇਣਾ ਚਾਹੋਗੇ?
ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਹੀ ਇਹੀ ਆ ਕਿ ਪਿਆਰ ਦਾ ਸੰਦੇਸ਼, ਤੇ ਜਿਹਦੇ ਵਿੱਚ ਪਿਆਰ ਨਹੀਂ ਉਸ 'ਚ ਕੁਝ ਵੀ ਨਹੀਂਗਾ। ਬਾਣੀ 'ਚ ਵੀ ਲਿਖਿਆ, ਜਦੋਂ ਬਾਈਬਲ 'ਚ ਅਸੀਂ ਪੜ੍ਹਨੇ ਪਹਿਲਾ ਕੁਰਿੰਥੀਆਂ, ਉਹਦੇ ਵਿੱਚ ਲਿਖਿਆ ਦਾ, ਜਦੋਂ ਅਸੀਂ ਤੇਰਾਂ ਅਧਿਆਇ ਪੜ੍ਹਨੇ ਆ ਵੀ ਪਿਆਰ, ਜਿਹਦੇ ਵਿੱਚ ਪਿਆਰ ਨਹੀਂਗਾ ਉਹ ਸਿਰਫ ਇੱਕ ਢੋਲਕੀ ਸਨਕਣੇ ਵਰਗਾ, ਸਿਆਣੇ ਵਰਗਾ ਵਾ। ਜਿਹਦੇ 'ਚ ਪਿਆਰ ਵਾ ਉਹੀ ਅਸਲੀ ਇਨਸਾਨ ਵਾ। ਹੋਰ ਕੁਝ ਨਹੀਂ ਬਾਣੀ 'ਚ ਲਿਖਿਆ। ਬਾਣੀ ਇਹੋ ਸਿਖਾਉਂਦੀ ਵੀ ਪਿਆਰ ਨਾਲ ਧਰਤੀ ਤੇ ਰਹਿ ਕੇ ਜੀਓ, ਜਿਸ ਤਰ੍ਹਾਂ ਸਾਡਾ ਪਿੰਡ ਜੀ ਰਿਹਾ। ਅਸੀਂ ਸਭ ਇੱਕ ਨੂੰ ਕਹਿੰਦੇ ਆ ਵੀ ਜਿੰਨੇ ਕਦੀ ਰੱਬ ਨਹੀਂ ਵੇਖਿਆ, ਪਿੰਡ ਕੋਟਲੀ ਸਾਹਪੁਰ 'ਚ ਵੇਖੇ। ਸਾਨੂੰ ਬੜਾ ਇਸ ਗੱਲ ਦਾ ਮਾਣ ਵਾ ਤੇ ਸਭ ਦਾ ਹੀ ਪਿੰਡ ਦਾ ਧੰਨਵਾਦ, ਸਰਪੰਚਾਂ ਦਾ, ਜਿੰਨੇ ਮੇਰੇ ਭੈਣ ਭਰਾ ਵਾ, ਜਿਹੜੇ ਮਰਜ਼ੀ ਬਰਾਦਰੀ ਤੋਂ ਹੋਣ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਐਮਸੀ ਦੀ ਸਾਰਿਆਂ ਨੂੰ, ਪੂਰੇ ਪਿੰਡ ਦੇ ਨਗਰ ਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਸਾਡੇ ਨਾਲ ਸਾਥ ਦਿੰਦੇ। ਅਸੀਂ ਸ਼ੁਭ ਯਾਤਰਾ ਕੱਢਣ ਦੇ ਅੱਜ ਚੌਵੀ ਦੀ ਆਪਣੇ ਪਿੰਡ ਵਿੱਚ ਤੇ ਪੂਰੇ ਸਾਥ ਦਿੰਦੇ ਆ।
ਕਾਫੀ ਲੋਕਾਂ ਨੇ ਕਾਫੀ ਉਤਸ਼ਾਹ ਹੀ ਦੇ ਲੋਕਾਂ ਨੇ ਮਤਲਬ
ਹਾਂਜੀ, ਹਾਂ, ਧੰਨਵਾਦ ਵਾ ਸਾਰਿਆਂ ਨੂੰ। ਬਹੁਤ ਵਧੀਆ, ਮੈਂ ਕਿਹਾ ਹਰ ਇੱਕ ਘਰ ਖਾਣ ਪੀਣ ਨੂੰ ਹਰ ਇੱਕ ਚੀਜ਼ਾਂ ਸੇਵਾ ਕਰਦੇ। ਜੈ ਮਸੀਹ ਦੀ।
ਹਾਲੇਲੂਇਆ। ਮੇਰਾ ਨਾਮ ਰਾਜੂ ਮਸੀਹ ਆ ਤੇ ਬਹੁਤ ਪ੍ਰਭੂ ਦੀ ਕਿਰਪਾ ਜੋ ਅਸੀਂ ਉਹਦੇ ਜਨਮ ਦਿਹਾੜੇ ਦੇ ਸਾਰੇ ਨਗਰ ਦੇ, ਸਾਰੇ ਪਿੰਡ ਦੇ ਜਾਤਾਂ ਪਾਤਾਂ ਤੋਂ ਉੱਠ ਕੇ ਇਕੱਠੇ ਹੋ ਕੇ ਜੋ ਉਹਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਆ। ਤੇ ਸਾਡਾ ਇਹ ਛਿਆ ਇਹ ਮਸਾ ਵਾ ਨੌਜਵਾਨਾਂ ਵਾਸਤੇ, ਨੌਜਵਾਨਾਂ ਨੂੰ ਵੱਧ ਤੋਂ ਵੱਧ ਨਸ਼ੇ ਤੋਂ, ਬੁਰਾਈ ਤੋਂ ਸਾਡੀ ਜਿੰਨੀ ਵੀ ਕਲੀਸਿਆ ਬਚਾ ਰਹੀ ਆ, ਤੇ ਹੋਰ ਵੀ ਲੋਕ ਜੋ ਸੁਣਦੇ ਗਿਣਦੇ ਆ, ਸਭ ਇਦਾਂ ਹੀ ਮਿਲ ਜੁਲ ਕੇ ਜੋ ਨੌਜਵਾਨੀ ਨੂੰ ਬਚਾਓ, ਨਸ਼ੇ ਤੋਂ ਬਚਾਓ, ਇਹੋ ਸਾਡਾ ਤੇਜ ਆ।
ਔਰ ਮੇਰਾ ਨਾਮ ਪਾਸਟਰ ਰਾਜੂ ਮਸੀਹ ਆ, ਪਿੰਡ ਮੇਰਾ ਜਫਰ ਵਾਲਿਆ। ਔਰ ਤਕਰੀਬਨ ਮੈਨੂੰ ਇਹ ਪਿੰਡ ਦੇ ਵਿੱਚ ਵੀਹ ਕੁ ਸਾਲ ਹੋ ਗਏ ਆ ਸੇਵਾ ਕਰਦੇ ਨੂੰ ਔਰ ਬਹੁਤ ਹੀ ਜ਼ਿਆਦਾ ਇਸ ਨਗਰ ਦੇ ਲੋਕ ਚੰਗੇ ਆ। ਔਰ ਜਿੰਨੇ ਵੀ ਤੁਸੀਂ ਦੇਖਿਆ ਕੈਮਰੇ ਦੇ ਵਿੱਚ, ਮਿਲ ਜੁਲ ਕੇ ਹਰ ਸਾਲ ਦੀ ਤਰ੍ਹਾਂ ਪੱਚੀ ਦਸੰਬਰ ਨੂੰ ਮਨਾਉਂਦੇ ਆ ਔਰ ਕ੍ਰਿਸਮਸ ਮਨਾਉਣ ਤੋਂ ਬਾਅਦ ਚ ਉਸ ਤੋਂ ਬਾਅਦ ਵਿੱਚ ਜੋ ਕਿ ਅ, ਈਸਟਰ ਵੀ ਮਨਾਉਂਦੇ ਆ। ਤੇ ਬਹੁਤ ਹੀ ਪਿਆਰ ਮਿਲਦਾ ਹੈ ਔਰ ਬਹੁਤ ਹੀ ਵਧੀਆ ਲੋਕ ਨੇ। ਤੇ ਮੇਰਾ ਸੰਦੇਸ਼ ਨੌਜਵਾਨ ਪੀੜ੍ਹੀ ਨੂੰ ਇਹ ਵਾ ਕਿ ਨਸ਼ੇ ਤੋਂ ਰਹਿਤ ਹੋਣ, ਨਸ਼ੇ ਤੋਂ ਬਚਣਗੇ ਤੇ ਖੁਦਾ ਦੇ ਨਾਲ ਜੁੜਨਗੇ। ਤੇ ਇੱਕ ਵਾਰੀ ਫੇਰ ਆਪਾਂ ਇਸ ਨਗਰ ਦਾ ਵੀ, ਤੁਹਾਡਾ ਵੀ ਧੰਨਵਾਦ ਕਰਨੇ ਆ ਕਿ ਜੋ ਤੁਸੀਂ ਵੱਧ ਚੜ੍ਹ ਕੇ ਪਹੁੰਚੇ ਹੋ ਔਰ ਜਿੰਨਾ ਵੀ ਕੁਝ ਤੁਸੀਂ ਰਿਕਾਰਡ ਕੀਤਾ ਹੈ, ਮੈਂ ਆਸ ਤੇ ਵਿਸ਼ਵਾਸ ਕਰਦਾ ਕਿ ਜਿੰਨੇ ਲੋਕ ਸੁਣਨਗੇ ਬਰਕਤ ਪਾਉਣਗੇ। ਤੇ ਇੱਕ ਵਾਰੀ ਫੇਰ ਸਭ ਨੂੰ ਆਪਾਂ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੇ ਆ। ਸਾਰਿਆਂ ਨੂੰ ਜੈ ਮਸੀਹ ਦੀ।
ਬਹੁਤ ਧੰਨਵਾਦ, ਬਹੁਤ ਸ਼ੁਕਰ ਆ। ਸਾਰੇ ਮਿਲ ਕੇ ਪ੍ਰਭੂ ਯਿਸੂ ਦਾ ਨਾਮ ਲੈ ਰਹੇ ਆ ਔਰ ਸਾਡੇ ਪਿੰਡ ਦਾ, ਸਾਰੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ। ਹਮੇਸ਼ਾ ਨਾਲ ਚੱਲਦਾ ਪਿੰਡ ਔਰ ਸਾਡਾ ਪਿੰਡ ਪੂਰਾ ਜਿੰਨਾ ਵੀ ਹੈਗਾ ਸਾਰਾ ਸਾਥ ਦਿੰਦਾ। ਔਰ ਅਸੀਂ ਇਹੀ ਕਹਿੰਦੇ ਆ ਕਿ ਜੋ ਪ੍ਰਭੂ ਯਿਸੂ ਨੇ ਇਸ ਧਰਤੀ ਦੇ ਉੱਤੇ ਆ ਕੇ ਜੋ ਪਿਆਰ ਦਾ ਸੰਦੇਸ਼ ਦਿੱਤਾ, ਉਹ ਸਾਰਿਆਂ ਨੂੰ ਹੀ ਚਾਹੁੰਦੇ ਆ ਕਿ ਉਹ ਸਾਰਿਆਂ ਨੂੰ ਅਪਣਾਉਣਾ ਚਾਹੀਦਾ। ਕੋਈ ਮਤਭੇਦ ਨਹੀਂ ਹੋਣਾ ਚਾਹੀਦਾ, ਨਾ ਕੋਈ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਾ ਹੋਵੇ। ਜਿਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਆ, ਕੋਈ ਮਤਭੇਦ ਨਹੀਂ, ਸਾਰੇ ਇੱਕ ਦੂਸਰੇ ਨੂੰ ਪਿਆਰ ਕਰਦੇ ਆ, ਵੱਧ ਚੜ੍ਹ ਕੇ ਲੋਕੀ ਸੇਵਾ ਕਰਦੇ ਆ। ਜਿਸ ਤਰ੍ਹਾਂ ਦਾ ਵੀ ਕੋਈ ਕੰਮ ਹੋਵੇ, ਉਹ ਸਾਰੇ ਯੋਗਦਾਨ ਪਾਉਂਦੇ ਆ। ਤੇ ਅਸੀਂ ਚਲੋ ਸ਼ੁਕਰ ਕਰਦੇ ਆ ਮਾਲਕ ਦਾ ਕਿ ਉਹ ਇਸ ਯੋਗ ਬਣਾਉਂਦਾ। ਮਾਲਕ ਸਾਰਿਆਂ ਦੇ ਵਿੱਚ ਉਹ ਬਰਕਤ ਪਾਵੇ, ਉਹ ਰਹਿਮਤ ਦੇਵੇ ਸਾਰਿਆਂ ਨੂੰ, ਸਾਰਿਆਂ ਦੀ ਸੋਚ ਜਿਹੜੀ ਉਹ ਵਧੀਆ ਬਣਾਵੇ। ਇੱਕ ਪਿਆਰ ਦਾ ਸੰਦੇਸ਼ ਆ ਜਿਹੜਾ ਉਹ ਪਰਮੇਸ਼ਰ ਸਾਨੂੰ ਦਿੰਦਾ ਤੇ ਅਸੀਂ ਉਸ ਸੰਦੇਸ਼ ਦੇ ਉੱਤੇ ਸਾਰੇ ਕਾਇਮ ਰਹੀਏ। ਸਾਰਿਆਂ ਨੂੰ ਜੈ ਮਸੀਹ।
ਹਾਂਜੀ।
ਮੇਰਾ ਨਾਮ ਜਸਵੀਰ ਕੌਰ ਆ, ਪਿੰਡ ਕੋਟਲੀ ਸ਼ਾਹਪੁਰ ਦੀ ਮੈਂ ਰਹਿਣ ਵਾਲੀ ਆ, ਡਿਸਟ੍ਰਿਕਟ ਗੁਰਦਾਸਪੁਰ। ਮੈਂ ਸਾਰਿਆਂ ਨੂੰ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਕਹਿੰਦੀ ਆ, ਪੂਰੇ ਪਿੰਡ ਨੂੰ, ਨਗਰ ਨੂੰ ਵਧਾਈ ਦਿੰਦੀ ਹਾਂ ਆਪਣੇ ਪੱਚੀ ਦਸੰਬਰ ਦੀ ਔਰ ਚੌਵੀ ਦਸੰਬਰ ਦੀ। ਸਾਡੇ ਪਿੰਡ ਵਿੱਚ ਕੋਟਲੀ ਸ਼ਾਹਪੁਰ ਵਿੱਚ ਨਗਰ ਕੀਰਤਨ ਨਿਕਲ ਰਿਹਾ ਹੈ, ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ ਤੇ ਸਾਡੇ ਪੂਰੇ ਪਿੰਡ ਵਾਲੇ ਸਾਰੀਆਂ ਹੀ ਕਾਸਟਾਂ ਨੂੰ ਭੁਲਾ ਕੇ ਪੂਰਾ ਸਹਿਯੋਗ ਦੇ ਰਹੇ ਆ ਤੇ ਉਹਨਾਂ ਦਾ ਅਸੀਂ ਲੱਖ ਲੱਖ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਸਾਡੇ ਵੱਲੋਂ ਜੈ ਮਸੀਹ ਦੀ ਧੰਨਵਾਦ ਉਹਨਾਂ ਦਾ ਤੇ ਨਵੇਂ ਸਾਲ ਦੀ ਵੀ ਵਧਾਈ ਤੇ ਪੱਚੀ ਦਸੰਬਰ ਦੀ ਵੀ ਵਧਾਈ ਸਾਰਿਆਂ ਨੂੰ, ਜੈ ਮਸੀਹ ਦੀ।
ਮੇਰਾ ਨਾਮ ਸਲੋਮੀਆ ਵਾ, ਮੇਰੇ ਦੋ ਆਪਰੇਸ਼ਨ ਹੋ ਚੁੱਕੇ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ, ਅੱਜ ਸਾਰੀ ਸੰਗਤ ਦਾ ਧੰਨਵਾਦ ਕਰਦੀ ਜੋ ਅਸੀਂ ਰਲ ਮਿਲ ਕੇ ਸਭ ਨਗਰ ਦਿਹਾੜਾ ਮਨਾਉਂਦੇ ਪ੍ਰਭੂ ਦਾ, ਉਹਨਾਂ ਨੂੰ ਵਧਾਈ ਦਿੰਦੇ ਆ ਲੱਖ ਲੱਖ ਰੱਬ ਦਾ ਨਾਮ।
ਨੀ ਮਾਨ ਜਿੰਦ ਕੇਰੀ ਗੱਲ ਵੇ, ਕਿਤੋਂ ਆਈਆਂ ਪਤਾ ਨਹੀਂ।
ਨੀ ਮਾਨ ਜਿੰਦੇ ਚੱਲਦਾ ਕਿਤੋਂ ਪਤਾ ਨੀ ਕਿੱਥੇ ਜਾਣਾ, ਮਾਨ ਜਿੰਦੇ ਕੇਰੀ ਕੀ ਸੱਚ ਮਾਇਆ ਦੇ ਖਜ਼ਾਨੇ ਨੂੰ ਕਰ ਲਿਆ ਤੂੰ
ਆ ਫੜ।
ਮਾਇਆ ਦੇ ਜੰਜਾਲ ਨੂੰ।
ਉੱਤੋਂ ਫੜ।
ਉਹ ਵੀ ਤੁਰ ਗਏ ਸੀ ਜਿੰਨਾ ਬੰਨਿਆ ਸੀ ਕਾਲੇ ਨੂੰ, ਉਹ ਵੀ ਤੁਰ ਗਏ ਸੀ ਜਿੰਨਾ। ਇਹ ਨਾ ਸੋਚਦੀ ਹੋਵੇਗੀ ਕੋਈ ਨੀ ਵੇਖਦਾ, ਉਹ ਸਾਹਬ ਕੇ ਪਾਲੇ ਪਲਦਾ ਕਿਤੋਂ ਆਈਆਂ ਪਤਾ ਨੀ ਕਿੱਥੇ ਜਾਣਾ, ਨੀ ਮਾਨ ਜਿੰਦੇ ਕਿਤੋਂ ਆਈਆਂ ਨੀ ਝੂਠੇ ਸਭ ਸਾਦਾ ਕੀਤਾ ਨੀ। ਜਦੋਂ ਕੇ ਜਮਾਨੇ ਤੈਨੂੰ ਘੇਰਨਾ, ਨਹੀਂ ਹੋਣਾ ਕੋਈ ਤੇਰੇ ਵੱਲ ਦਾ ਕਿਤੋਂ। ਨੀ ਮਾਨ ਜਿੰਦੇ ਕੇਰੀ ਗੱਲ ਦਾ ਕਿਤੋਂ ਆਈਆਂ, ਨੀ ਮਾਨ ਜਿੰਦੇ ਕੇਰੀ ਗੱਲ ਦਾ। ਮਿੱਟੀ ਨਾਲ ਮਿੱਟੀ ਨੀ ਤੂੰ ਹੋਣਾ ਏ ਖੀਰ ਨੂੰ। ਸੱਚੀਆਂ ਹੀ ਗੱਲਾਂ ਲਿਖੇ ਸਦਾ ਲਕਮੀਰ ਨੀ, ਸੱਚੀਆਂ ਹੀ ਗੱਲਾਂ ਦੀ ਹੋਵੇਗੀ ਕੋਈ ਨੀ ਵੇਖਦਾ, ਉਹ ਸਾਬਣ ਕੇ ਪੱਲੇ ਪਲਦਾ ਕਿਤੋਂ। ਕਿਤੇ ਜਾਣਾ।